ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਬਾਈ ਕੋਲੇ ਆ ਗਈ ਤਾਜੀ ਸੂਈ ਗਾਂ, ਤੇ ਇੱਕ ਆ ਗਈ ਤੋਕੜ ਵੈੜ, ਤੇ ਇੱਕ ਆ ਗਈ ਗੱਬਣ ਤੋਕੜ ਮੱਝ, ਦੁੱਧੋਂ ਹੈਗੀ ਆ ਬਾਈ ਇਹ ਡਰਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂ, ਠੀਕ ਠਾਕ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਬਾਈ ਨਾਮ ਗੁਰਦੀਪ ਸਿੰਘ, ਪਿੰਡ ਚ ਗੋਗੀ ਵੀ ਕਹਿ ਦਿੰਦੇ ਆ। ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਠੀਕ ਹੈ ਬਾਈ, ਨੇੜੇ ਨੇੜੇ ਪਿੰਡ ਆਪਾਂ ਨੂੰ।
ਨਾ, ਨੇੜੇ ਨੇੜੇ ਪਿੰਡ ਢਵਾਲੀ ਰਹਿ ਗਿਆ, ਆਲੀਕੇ, ਢਿੰਗੜ। ਫੂਲ ਵੀ ਆਪਾਂ ਨੂੰ 8 ਕਿਲੋਮੀਟਰ ਆ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
9814619822।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਤਾਜੀ ਸੂਈ ਤੋਂ ਸ਼ੁਰੂ ਕਰ ਦਈਏ।
ਤਾਜੀ ਸੂਈ ਤੋਂ ਕਰ ਦਿੰਨੇ ਬਾਈ।
ਕਿਹੜਾ ਸੂਆ ਸੂਈ ਆ ਬਾਈ?
ਵੀਰੇ ਮਾਲਕਾਂ ਨੇ ਤਾਂ ਦੂਜਾ ਸੂਆ ਕਹਿ ਕੇ ਦਿੱਤੀ ਆ। ਤੇ ਬਾਕੀ ਸਿਰੇ ਵੈੜ ਦੂਜੇ ਸੂਈ ਹੈਗੀ ਓਰੀਜਨਲ। ਹਾਂ।
ਤੇ ਬੱਚਾ ਇਹਦੇ ਮਗਰ ਕੀ ਆ ਗਿਆ?
ਬੱਚਾ ਬੱਸਾ ਆ ਗਿਆ ਵੀਰੇ।
ਠੀਕ ਹੈ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ 6 ਤੋਂ 7 ਦਿਨ ਹੋ ਗਏ।
6 ਤੋਂ 7 ਦਿਨ।
ਹਾਂ।
ਕਿੰਨਾ ਬਾਈ ਬੋਲਾ ਕਹਿ ਦਈਏ ਜਾਂ ਦੁੱਧ ਕਹਿ ਦਈਏ ਹੁਣ ਰਾਜ ਆ?
ਇਹਦੇ ਥੱਲੇ ਵੀਰੇ ਦੁੱਧ 16 ਲੀਟਰ ਹੈਗਾ। ਤੇ 15 ਘਰੋਂ ਮਣਿਆ ਕੇ ਦੇਵਾਂਗੇ।
ਠੀਕ ਹੈ ਬਾਈ।
ਹਾਂ।
ਤੇ ਬਾਕੀ ਲਾਈਵ ਚਵਾਈ ਵੀ ਕਰਨੀ?
ਹਾਂ, ਲਾਈਵ ਚਵਾਈ ਕਰਾਂਗੇ।
ਠੀਕ ਹੈ ਬਾਈ।
ਹਾਂਜੀ।
ਲੇਵਾ ਬਾਈ ਕਮਾਲ ਆ, ਬਹੁਤ ਸੋਹਣਾ ਕਰਮ ਵਾਲੇ ਨੂੰ ਹਵਾਨਾ ਲੱਗਾ, ਫੀਟਿੰਗ ਵਾਲਾ ਲੇਵਾ ਆ ਗਿਆ ਬਾਈ, ਹੈਨਾ?
ਹਾਂ ਵੀਰੇ।
ਕੱਲਾ
ਸੀਲ ਠੰਡੀ ਇੰਨੀ ਆ, ਲੈ। ਲੈ।
ਕਿਆ ਬਾਤ ਹੈ ਯਾਰ, ਠੰਡੀ
ਜਿੱਧਰ ਦੀ ਮਰਜ਼ੀ ਬਹਿ ਜਾ ਵੀਰੇ, ਲੈ।
ਸਹੀ ਗੱਲ ਆ, ਠੰਡੀ ਸੀਲ ਦੇਖੋ ਬਾਈ ਫੁੱਲ ਆ ਗਈ। ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਆ ਗਿਆ ਹਨਾ।
ਬਹੁਤ ਵਧੀਆ ਥਣਾਂ ਦਾ ਸਾਈਜ਼ ਆ, ਮੁੱਠੀ ਮੁੱਠੀ ਵਾਲਾ ਥਣ ਆ। ਬਾਕੀ ਸਿਰੇ ਚਵਾਈ ਨੂੰ ਮੋਟਰ ਹੀ ਆ ਦੋ ਦੀ।
ਠੀਕ ਹੈ ਬਾਈ।
ਬਹਿ ਜਾ ਤੇ ਉੱਠ ਖੜ।
ਠੀਕ ਹੈ।
ਚੋਣ ਵਾਲਾ ਚਾਹੀਦਾ ਬੰਦਾ।
ਠੀਕ ਹੈ ਬਾਈ। ਤੇ ਖੋਲਿਓ ਬਾਈ, ਤੋਰੋ ਮਾੜੀ ਜੀ ਖੋਲ ਕੇ। ਕਿੰਨਾ ਕੁ ਦੁੱਧ ਦੇ ਦੂ ਬਾਈ ਉਹ ਐਸਟੀਮੇਟ ਜਾਂ?
ਵੀਰੇ ਦੁੱਧ ਨੇ 20 ਕਿਲੋ ਦੇਣਾ ਬਸ ਨੇ।
ਠੀਕ ਹੈ ਬਾਈ।
ਹਜੇ ਖਾਊ ਪੀਊਗੀ, ਫੇਰ ਦੁੱਧ ਤੇ ਚੱਲਣਾ ਇਹਨੇ।
ਬਾਈ ਇਹ ਥੋੜੀ ਜੀ ਗਿਰ ਚ ਆਉਂਦੀ ਆ ਹਨਾ?
ਗਿਰ ਤੇ ਸਾਹੀਵਾਲ ਦਾ ਕ੍ਰਾਸ।
ਹਾਂ, ਗਿਰ ਤੇ ਸਾਹੀਵਾਲ ਦਾ ਥੋੜਾ ਜਿਹਾ ਕ੍ਰਾਸ ਆ ਗਿਆ। ਮੰਨ ਕੇ ਚੱਲੋ ਵੀ ਥਣਾਂ ਦਾ ਸਾਈਜ਼ ਚੈੱਕ ਕਰੋ ਬਾਈ, ਬੜਾ ਚੰਗਾ, ਬਹੁਤ ਚੰਗਾ ਥਣ ਆ ਗਿਆ। ਬਾਕੀ ਕੱਦ ਬੈੱਡ ਵਾਲੀ ਆ, ਕੋਈ ਲਿੱਸੀ ਲਾਮੀ ਨਹੀਂ ਹੈਗੀ। ਗਰਮੀਆਂ ਦਾ ਆ ਗਈ ਤੋਹਫਾ, ਦੁੱਧ ਗਾੜ੍ਹਾ ਹੋਊਗਾ ਕਿ ਨਹੀਂ ਬਾਈ?
ਹਾਂ ਵੀਰੇ, ਮੱਝਾਂ ਨਾਲ ਦਾ ਦੁੱਧ ਆ।
ਮੱਝਾਂ ਨਾਲ ਦਾ ਦੁੱਧ ਹੋਊਗਾ, ਗਾੜ੍ਹਾ ਦੁੱਧ ਹੋਊਗਾ, ਇਹ ਨਹੀਂ ਹੋਊਗਾ ਵੀ ਗਰਮੀ ਮੰਨਣੀ ਆ ਜਾਂ ਦੁੱਧ ਪਤਲਾ ਹੋਊਗਾ, ਦੁੱਧ ਪੀਣ ਚ ਵੀ ਸਵਾਦ ਹੋਊ। ਥੋੜਾ ਬੱਚੇ ਦਾ ਕਰਕੇ ਕਾਹਲ ਬਾਈ ਜ਼ਰੂਰ ਕਰਦੀ ਆ। ਤੇ ਬਾਈ ਇਹਦਾ ਮੁੱਲ ਕੀ ਰਹਿਣਾ ਅੱਜ?
ਇਹਦਾ ਮੁੱਲ ਵੀਰੇ 58,000 ਰੁਪਈਆ।
58,000?
ਹਾਂ।
ਹੋ ਜੂ ਮਾਣ ਤਾਣ?
ਬਸ ਮੁੱਲ ਮਾਣ ਤਾਣ ਹੀ ਹੋਊਗਾ, ਬਾਹਲਾ ਕੋਈ ਵੀਰ ਧੱਕਾ ਨਾ ਕਰੇ।
ਠੀਕ ਹੈ ਬਈ, ਇਕੱਲੀ ਛੋੜ ਹੀ ਹੋਊ।
ਹਾਂ।
ਠੀਕ ਹੈ ਬਾਈ। ਬਾਈ ਕਹਿੰਦਾ
ਬਾਕੀ ਸਿਰੇ ਤੁਹਾਨੂੰ ਪਤਾ ਇਹ ਹੀ ਆ, ਵਹਿੜਾਂ ਦਾ 65-65 ਹਜ਼ਾਰ ਰੁਪਈਆ ਮੰਗੀ ਜਾਂਦੇ ਆ ਲੋਕ।
ਸਹੀ ਗੱਲ ਆ ਬਾਈ, ਲੈ ਚੈੱਕ ਕਰ ਸਕਦਾ ਥਣਾਂ ਦਾ ਸਾਈਜ਼, ਨਾੜਾਂ ਨੂੜਾਂ ਕਰਮ ਵਾਲੀ ਦੇ ਤੇ ਫੁੱਲ ਚੰਗੀਆਂ ਨੇ। ਅੱਗੇ ਬਾਈ 2 ਨੰਬਰ ਤੇ।
ਇੱਕ ਮਿੰਟ।
ਹੋ ਜਾ ਪਾਸੇ।
ਇਹ ਕਿਹੜਾ ਸੂਆ ਸੂਈ ਹੈ ਬਾਈ?
ਵੀਰੇ ਦੂਜਾ ਸੂਆ ਇਹ, ਤੋਕੜ ਵਹਿੜ ਆ। ਇਹਦੇ ਥੱਲੇ 10 ਕਿਲੋ ਦੁੱਧ ਦਾ 9 ਮਣਿਆ ਕੇ ਦੇਵਾਂਗੇ ਆਪਾਂ।
ਠੀਕ ਹੈ ਬਾਈ।
ਹਾਂ।
ਐਵੇਂ ਵੀ ਦੋ ਟਾਈਮ ਤਸੱਲੀ ਕਰ ਲੈ।
ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਚਾਰ ਟਾਈਮ ਕਰੇ ਅਗਲਾ।
ਠੀਕ ਹੈ ਬਾਈ।
ਜਿਹਨੇ ਪੈਸੇ ਲਾਉਣੇ ਆ, ਉਹ ਆਪਦੀ ਤਸੱਲੀ ਆਪ ਕਰੇ।
ਠੀਕ ਹੈ। ਉਹ ਸਾਊ ਸੀਲ ਆ ਬਾਈ?
ਮੈਂ ਕਿਹਾ ਬਾਈ ਲੈ।
ਲੈ ਬਾਈ, ਸਿੱਧੇ ਹੀ ਬਹਿ ਗਿਆ ਬਾਈ, ਕਰਮਾਂ ਨੂੰ ਕੋਈ ਚੱਕਰ ਨਹੀਂ। ਲੇਵਾ ਬਹੁਤ ਸੋਹਣਾ ਆ ਗਿਆ ਹਨਾ?
ਹਾਂ ਵੀਰ।
ਕਿਆ ਬਾਤ ਹੈ ਬਾਈ, ਲੇਵਾ ਬਹੁਤ ਸੋਹਣਾ ਆ ਗਿਆ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਬਾਈ ਸੂਈ ਨੂੰ ਤਾਂ ਯਾਰ ਅਗਲਾ ਆਪ ਦਾ ਅੰਦਾਜ਼ਾ ਲਾਵੇ। ਆਪਣੇ ਕੋਲ ਇਹਦਾ ਬੱਚਾ ਮਰਿਆ ਗਾ।
ਠੀਕ ਹੈ ਬਾਈ।
ਉਦੋਂ 2 ਮਹੀਨੇ ਮੰਨ, 1.5 ਮਹੀਨੇ ਦੀ ਸੂਈ ਹੋਈ ਸੀ।
ਠੀਕ ਹੈ ਬਾਈ।
ਹਾਂ।
ਖੋਲਿਓ ਉਹਨੂੰ ਬਾਈ ਤੋਰ ਕੇ ਮਾੜਾ ਜਿਹਾ।
ਉਹਦੀ ਵੀਡੀਓ ਪਈ ਆ, ਜੇ ਕੋਈ ਵੀਰ ਆਊਗਾ ਤਾਂ ਆਪਾਂ ਉਹਨੂੰ ਦਿਖਾ ਦਿਆਂਗੇ ਵੀਡੀਓ।
ਠੀਕ ਹੈ ਬਾਈ। ਠੀਕ ਹੈ ਬਾਈ। ਬਾਈ ਕਹਿੰਦਾ ਜਿਹੜਾ ਵੀ ਵੀਰ ਆਊਗਾ, ਵੀਡੀਓ ਉਹਨੂੰ ਆਪਾਂ ਦੇਵਾਂਗੇ ਦਿਖਾ ਬਾਈ। ਬਾਕੀ ਲੇਵਾ ਇਹਨੂੰ ਵੀ ਬਹੁਤ ਸੋਹਣਾ ਹੈਗਾ ਕਰਮ ਵਾਲੀ ਨੂੰ, ਫੇਸ ਵਗੈਰਾ ਚੰਗਾ, ਕੱਦ ਕਾਠ ਵਾਲੀ ਆ, ਸੰਮੀ ਪਲੀ ਵੀ ਜੇ ਗੱਲ ਕਰੀਏ ਚੰਗੀ ਆ। ਦੁੱਧ ਵਾਲੀ ਨਾੜ ਵੀ ਚੈੱਕ ਕਰ ਸਕਦੇ ਹੋ। ਚਵਾਈ ਕਿਵੇਂ ਲੱਗੀ ਆ ਬਾਈ ਇਹਨੂੰ?
ਚਵਾਈ ਇੱਕ ਨੰਬਰ ਆ ਵੀਰੇ।
ਠੀਕ ਹੈ। ਚਵਾਈ ਬਾਈ ਕਹਿੰਦਾ ਇਹਨੂੰ ਲੱਗੀ ਆ ਬਾਈ ਇੱਕ ਨੰਬਰ। ਤੇ ਇਹਦਾ ਮੁੱਲ ਬਾਈ ਕੀ ਰਹੂ?
ਇਹਦਾ ਮੁੱਲ ਵੀਰੇ 31,500 ਰੁਪਇਆ।
31,500 ਰੁਪਇਆ। ਹੋ ਜੂ ਥੋੜਾ ਘਣਾ ਮਾਣ ਤਾਣ?
ਬਸ ਸੋੜ ਸੱਪਾ ਹੀ ਹੋਊ ਇਹਦੇ ਚੋਂ।
ਠੀਕ ਆ, ਸੋੜ ਸੱਪਾ ਹੀ ਬਾਈ ਕਹਿੰਦਾ ਇਹ ਚ ਹੋਊਗਾ ਬਾਈ। 31,500 ਰੁਪਇਆ ਇਹਦਾ ਮੁੱਲ ਰੱਖਿਆ ਹੈਗਾ। ਮੁੱਲ ਬਾਈ ਦੇ ਫਿਕਸ ਜੀ ਆ ਕਿ ਨਹੀਂ ਬਾਈ?
ਹਾਂ ਬਾਈ।
ਬਸ ਬਾਈ ਕਹਿੰਦਾ ਦੇਣ
ਆਪਾਂ ਦੇਣ ਲੈਣ ਵਾਲੇ ਮੁੱਲ ਹੀ ਕਰਨੇ ਆ ਵੀ ਯਾਰ ਗੱਡੀ 'ਚ ਹੀ ਚੜਾਉਣੀ ਆ।
ਠੀਕ ਹੈ ਬਾਈ। ਬਾਈ ਕਹਿੰਦਾ ਬਸ ਦੇਣ ਲੈਣ ਹੀ ਕਰਨਾ, ਬਾਕੀ ਨਾੜਾਂ ਨੂੜਾਂ ਲੇਵੇ ਤੇ ਬਾਈ ਫੁੱਲ ਚੰਗੀਆਂ। ਤੇ ਅੱਗੇ ਬਾਈ ਲਾਸਟ ਤੇ।
ਇਹੋ ਜਿਹੀਆਂ ਵਹਿੜਾਂ 40 40, 42 42 ਹਜ਼ਾਰ ਰੁਪਇਆ ਮੁੱਲ ਕਰੀ ਜਾਂਦੇ ਹੈਗੇ ਲੋਕ। ਆਪਾਂ 31,500 ਰੁਪਇਆ।
ਠੀਕ ਆ।
500 ਰੁਪਇਆ ਹੋਰ ਛੋਟ ਕਰ ਦਿਆਂਗੇ, 31,000 ਦੀ ਦੇ ਦਿਆਂਗੇ।
ਠੀਕ ਹੈ ਬਾਈ। ਬਾਈ ਕਹਿੰਦਾ 31.5 ਮੁੱਲ ਆ, 31,000 ਰੁਪਏ ਦੀ ਬਾਈ ਤੁਹਾਨੂੰ ਵਹਿੜ ਆਪਾਂ ਦੇ ਦਿਆਂਗੇ। ਤੇ ਅੱਗੇ ਬਾਈ ਲਾਸਟ ਤੇ 3 ਨੰਬਰ ਤੇ।
ਵੀਰੇ ਛੇਵਾਂ ਮਹੀਨਾ ਲੱਗਿਆ ਹੋਇਆ ਇਹਨੂੰ।
ਇਹ ਨੀਲੀ ਰਾਵੀ ਚ ਆ ਗਈ ਬਾਈ?
ਨੀਲੀ ਰਾਵੀ।
ਠੀਕ ਹੈ ਬਾਈ।
ਹਾਂ।
ਤੇ ਦੁੱਧੋਂ ਡਰਾਈ ਆ?
ਦੁੱਧੋਂ ਡਰਾਈ ਆ।
ਠੀਕ ਆ। ਕਿੰਨਾ
ਦੁੱਧ ਇਹਨੇ ਤਾਜੀ ਨੇ ਆਪਣੇ ਕੋਲੇ 11 ਲੀਟਰ ਦਿੱਤਾ।
ਠੀਕ ਹੈ ਬਾਈ।
ਹਾਂ।
ਤੇ ਮੂਹਰੇ ਫਿਰ ਕਿੰਨੀ ਕੁ ਉਮੀਦ ਆ ਹੁਣ?
ਮੂਹਰੇ ਵੀਰੇ ਸੇਵਾ ਦਾ।
ਠੀਕ ਹੈ ਬਾਈ।
ਹੁਣ 4 ਮਹੀਨੇ ਪਏ ਆ ਇਹਦੇ। ਜੇ ਇਹ ਸੇਵਾ ਅਗਲਾ ਕਰੂਗਾ, ਦੁੱਧ ਇਹ 12-13 ਲੀਟਰ ਵੀ ਦੇ ਸਕਦੀ ਹੈਗੀ।
ਠੀਕ ਹੈ ਬਾਈ।
ਹਾਂ।
ਤੇ ਟੀਕੇ ਬਾਰੇ ਤਾਂ ਨਹੀਂ ਪਤਾ ਜਿਹੜੇ ਧਰਾਇਆ ਵਾ ਹੁਣ?
ਟੀਕਾ ਨਹੀਂ ਵੀਰੇ, ਝੋਟੇ ਤੋਂ ਡਾਇਰੈਕਟ ਕ੍ਰਾਸ ਆ।
ਠੀਕ ਹੈ ਬਾਈ। ਤੇ ਊਂ ਚਵਾਈ ਚਵੂਈ ਚੰਗੀ ਸੀ?
ਮਾ ਪੂਰੀ ਇੱਕ ਨੰਬਰ ਚਵਾਈ ਸੀ।
ਠੀਕ ਹੈ ਬਾਈ।
ਹਾਂ।
ਥਣਾਂ ਦਾ ਸਾਈਜ਼ ਬਾਈ ਚੈੱਕ ਕਰ ਸਕਦੇ ਹੋ, ਥਣ ਬਹੁਤ ਚੰਗਾ ਆ ਗਿਆ ਹੈ ਨਾ?
ਹਾਂ ਬਾਈ ਜੀ।
ਬਾਕੀ ਨੀਲੀ ਰਾਵੀ ਚ ਪੈਂਦੀ ਆ ਗਈ, ਜੇ ਬੱਚੇ ਲੈਣੇ ਹੋਏ ਬਹੁਤ ਚੰਗੇ ਪਾਉ ਨੀਲੀ।
ਬਹੁਤ ਟੌਪ ਦੇ ਬੱਚੇ ਪਾਉਣੇ ਆ ਵੀਰੇ ਇਹਨੇ।
ਸਹੀ ਗੱਲ ਹੈ ਨਾ, ਥਣਾਂ ਦਾ ਸਾਈਜ਼ ਬਾਈ ਇੱਕ ਨੰਬਰ। ਬਾਕੀ ਸਿੰਗਾਂ ਦਾ ਸਾਈਜ਼ ਆ ਗਿਆ ਥੋੜਾ ਜਿਹਾ ਖੁੱਲਾ, ਮੱਥੇ ਤੇ ਆ ਗਿਆ ਬੱਲ ਬਾਈ। ਕੱਦ ਕਾਠ ਵੀ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਕੱਦ ਕਾਠ ਆ, ਕੋਈ ਬਾਹਲੀ ਵੱਡੀ ਨਹੀਂ, ਬਾਹਲੀ ਛੋਟੀ ਨਹੀਂ, ਕਿ ਨਹੀਂ ਬਾਈ?
ਇਹ ਜਦੋਂ ਆਪਾਂ ਲਿਆਂਦੀ ਹੈਗੀ, ਤਾਜੀ ਸੂਈ ਦਾ ਹੀ ਬੱਚਾ ਮਰਿਆ ਹੋਇਆ ਸੀਗਾ।
ਠੀਕ ਆ।
ਤੇ ਇਹਨੇ ਕਿਤੇ ਇੱਕ ਦਿਨ ਵੀ ਵਿਚਾਰੀ ਨੇ ਐ ਨਹੀਂ ਕਰਿਆ ਵੀ
ਬੱਚੇ ਦਾ ਕਰਿਆ ਨਹੀਂ।
ਹਾਂ।
ਠੀਕ ਹੈ ਬਾਈ।
ਐਡੀ ਸੀਲ ਠੰਡੀ ਸੀ।
ਖੋਲ ਦਿਓ ਬਾਈ, ਇਹਨੂੰ ਵੀ ਤੋਰ ਦਿਓ ਮਾੜੀ।
ਬਾਕੀ ਚਮਕ ਬਹੁਤ ਆ ਬਾਈ, ਹਨਾ?
ਹੈ?
ਚਮਕ ਚਮਕ ਬਹੁਤ ਆ।
ਚਮਕ ਚਮਕ ਬਹੁਤ ਆ ਵੀਰੇ।
ਤੇ ਅੱਜ ਇਹਦਾ ਫਿਰ ਮੁੱਲ ਕੀ ਰਹਿਣਾ? ਫਿਰ ਮੁੱਲ ਕੀ ਰਹੂ ਬਾਈ?
ਇਹਦਾ ਮੁੱਲ ਕਰ ਦਈਏ 65,000।
ਹੈ ਬਾਈ?
65,000।
ਬਸ ਦੇਖ ਲੈ, ਤੇਰੀ ਮਰਜ਼ੀ ਆ ਜਿੰਨਾ ਦਾ।
62,000 ਰੁਪਇਆ ਦੇਣ ਲੈਣ।
62,000?
ਹਾਂ, ਇਹਦੇ ਚ ਛੋੜ ਸੱਪਾ ਹੀ ਹੋਊ।
ਠੀਕ ਆ। 62,000 ਰੁਪਇਆ ਮੁੱਲ ਆ ਬਾਈ, ਕਹਿੰਦਾ ਮਾੜੀ ਮੋਟੀ ਛੋੜ ਹੀ ਹੋਊ। 65,000 ਰੁਪਇਆ ਕਰਾਉਣ ਨੂੰ ਮੁੱਲ ਕਰਾ ਲਓ, ਪਰ 62,000 ਰੁਪਏ ਦੀ ਆਪਾਂ ਤੁਹਾਨੂੰ ਮੱਝ ਦੇ ਦਿਆਂਗੇ। ਤੇ ਲਾਈਵ ਚਵਾਈ ਫਿਰ ਕਰੋਗੇ ਬਾਈ?
ਹਾਂ ਬਾਈ ਜੀ, ਉਹਦੀ ਕਰਦੇ ਆ ਲਾਈਵ।
ਕਰ ਦੋ ਬਾਈ।
ਇਹਨੂੰ ਬਾਹਰ ਹੀ ਕੱਢ ਦਈਏ ਉੱਥੇ।
ਠੰਡੀ ਸੀਲ ਬਹੁਤ ਆ ਬਾਈ, ਹਨਾ?
ਹਾਂ ਬਾਈ, ਠੰਡੀ ਸੀਲ ਤਾਂ ਤੇਰੇ ਸਾਹਮਣੇ, ਪੈਰ ਵੀ ਨਹੀਂ ਚੱਕਣਾ ਕਰਮਾਂ ਵਾਲੀ ਨੇ।
ਠੀਕ ਆ ਬਾਈ। ਲੈ ਬਾਈ, ਚੱਕਰੀ ਨਹੀਂ ਕਰਮਾਂ ਨੂੰ, ਮੌਜ ਨਾਲ ਖੜੀ ਹੈਗੀ। ਬੱਚਾ ਲਿਆ ਬਾਈ ਨੇ ਲਾ ਤੇ ਨਿਆਣਾ ਵੀ ਪਾਤਾ, ਕਿਉਂਕਿ ਨਿਆਣਾ ਜ਼ਰੂਰੀ ਆ ਵੈਸੇ, ਕਿ ਨਹੀਂ ਬਾਈ?
ਹਾਂ ਬਾਈ ਜੀ, ਮੂਲ ਆ ਇਹ।
ਬਾਈ ਥਣ ਬਹੁਤ ਚੰਗਾ ਕੱਢਦੇ ਆ ਪਸਮਾ।
ਹਾਂ, ਪਸਮਾ ਕੇ ਵੀਰੇ, ਆ ਦੇਖ ਲਓ।
ਸਹੀ ਗੱਲ ਆ ਬਾਈ। ਬਾਕੀ ਦੁੱਧ ਵਾਲੀ ਨਾੜ ਵੀ ਚੈੱਕ ਕਰ ਸਕਦੇ ਹੋ ਬਾਈ, ਬੜੀ
ਮਿਲਕ ਵੇਨ ਪੂਰੀ ਮੋਟੀ ਆ ਵੀਰੇ।
ਸਹੀ ਗੱਲ ਆ। ਬਾਕੀ ਕੱਦ ਕਾਠ ਵਾਲੀ ਆ ਕਿ ਨਹੀਂ?
ਹਾਂ।
ਇੱਕ ਤਰ੍ਹਾਂ ਦੀ ਮੱਝ ਹੀ ਮੰਨ ਕੇ ਲੈ ਜਾਓ ਅੱਜ ਇਹਨੂੰ।
ਵੀਰੇ ਤਾਜੀ ਬਸ ਐਂ ਸਮਝ ਲਓ ਵੀ ਮੱਝ ਹੀ ਲੈ ਕੇ ਜਾਂਦਾ। ਇੱਧਰ ਦੀ ਆਉਂਗੇ।
ਬਸ ਹਾਂ ਬਾਈ। ਬਾਕੀ ਲੱਤ ਨਹੀਂ ਛੱਡਣੀ ਹੈ ਨਾ, ਠੰਡੀ।
ਮਹਾ ਜਮਾ ਹੀ ਨਹੀਂ ਵੀਰੇ, ਆ ਦੇਖ ਲਓ, ਚਾਹੇ ਤੁਸੀਂ ਹੱਥ ਲਾ ਲਓ। ਫੜਿਓ ਥਣ ਆਪ।
ਕੋਈ ਗੱਲ ਨਹੀਂ।
ਹਾਂ।
ਬਾਕੀ ਯਾਰ ਪਸਮਾ ਵਾਲਾ ਚੰਗਾ ਨਾ।
ਹਾਂ ਵੀਰੇ।
ਹੋਰ ਗੱਲਾਂ ਗੱਲਾਂ। ਹਾਂ। ਨਾੜਾਂ ਦੇਖੋ ਬਈ, ਉਂਗਲਾਂ ਵਰਗੀਆਂ ਨਾੜਾਂ ਤੁਹਾਨੂੰ ਕਰਮਾਂ ਵਾਲੀ। ਹੁਣ ਤੁਹਾਨੂੰ ਦਿਖਾਉਣੇ ਆ ਇਹਦੀ ਚਵਾਈ ਕਰਮਾਂ ਵਾਲੀ ਦੀ ਵੀ ਕਿੰਨੀ ਕੁ ਚੰਗੀ ਆ। ਬਈ ਮੈਂ ਕਹਿੰਦਾ ਸਹੀ ਗੱਲ ਆ, ਮੋਟਰ ਵਾਲਾ ਕੰਮ ਹੀ ਸੀ, ਤੇਰੀ ਗੱਲ ਸਹੀ ਨਿਕਲ ਗਈ।
ਹੋਰ ਵੀ।
ਤੇ ਮੈਂ ਕਹਿੰਦਾ ਬਾਲਟੀ ਚੱਕ ਵੀ ਲਈ ਯਾਰ ਧਾਰਾਂ ਧਾਰਾਂ ਚ।
ਹੈਂ?
ਧਾਰਾਂ ਧਾਰਾਂ ਚ ਬਾਲਟੀ ਚੱਕ ਲਈ ਕਰਮਾਂ ਵਾਲੀ ਨੇ। ਸਹੀ ਗੱਲ ਆ ਬਾਈ, ਕਹਿੰਦਾ ਵੀ ਬੰਦਾ ਚੋਣ ਵਾਲਾ ਚਾਹੀਦਾ, ਚਵਾਈ ਤਾਂ ਆਪੇ ਆਉਂਦੀ ਆ, ਹਨਾ?
ਆਪੇ ਹੁੰਦੀ ਆ ਬਾਈ, ਆਪੇ। ਆਹ ਦੇਖ ਲਓ, ਕੋਈ ਜ਼ੋਰ ਨਹੀਂ ਮਾਰ ਰਹੇ, ਐਂ ਬੈਠੇ ਜਿਵੇਂ ਜਵਾਕ, ਜਵਾਕ ਨੂੰ ਬਿਠਾ ਦੇ ਥੱਲੇ 5 ਸਾਲਾਂ ਦੇ ਨੂੰ, ਉਹ ਵੀ ਕੱਢ ਦੂ ਬਾਹਰ।
ਸਹੀ ਗੱਲ ਆ।
ਇੰਨੀ ਸੀਲ ਠੰਡੀ।
ਜਿੱਥੇ ਪੈਰ ਲਾ ਗਈ, ਉੱਥੇ ਲਾ ਗਈ, ਹੈ ਨਾ?
ਮੈਂ ਕਿਹਾ ਚੱਕਣਾ ਹੀ ਨਹੀਂ ਵੀਰੇ।
ਬਾਕੀ ਦੁੱਧ ਵੀ ਐ ਚਿੱਟਾ ਹੈ ਨਾ?
ਹਾਂ, ਮੱਝਾਂ ਵਰਗਾ ਦੁੱਧ ਆ ਚਿੱਟਾ। ਕੱਲ 6 ਵਜੇ ਦੀ ਸ਼ਾਮ ਦੀ ਚਵਾਈ ਹੋਈ ਹੋਈ ਹੈ ਵੀਰੇ। ਮੈਂ ਘੰਟਾ ਕੁ ਥੋੜਾ ਵੀਡੀਓ ਕਰਕੇ ਲੇਟ ਹੋ ਗਏ।
ਮੈਂ ਕਹਿਣਾ ਲਿਆਈ ਚੱਕ ਲਈ ਬਾਲਟੀ ਬਾਈ ਤਾਂ ਕਰਮ ਵਾਲੀ ਹੈ ਨਾ।
ਹਾਂ ਹਾਂ, ਮੂਹਰਲੀ ਅਗਾੜੀ ਦੇਖੋ ਵੀਰੇ। ਅਗਾੜੀ 2.5-3 ਕਿਲੋ ਦੀ ਅਗਾੜੀ ਹੈ।
ਸਹੀ ਗੱਲ ਹੈ, ਲੈ ਪਤਾ ਲੱਗਦਾ ਇੱਥੋਂ ਕਿ ਨਹੀਂ।
ਕੋਈ ਥਣ ਨਹੀਂ, ਬਾਦ ਘਾਟ ਨਹੀਂ, ਇੱਕੋ ਜਿਹੇ।
ਖਾਲੀ ਵੀ ਇੱਕੋ ਜਿਹੇ ਹੋ ਗਏ ਹਨਾ।
ਹਾਂ।
ਸਹੀ ਗੱਲ ਹੈ ਬਾਈ। ਲੈ ਬਾਈ, ਮਗਰਲੇ ਥਣਾਂ ਦਾ ਚੋਣ ਚ ਪਾ, ਮੈਂ ਕਹਿਣਾ ਬਾਈ ਜਮਾ ਇੱਕੋ ਜਿਹਾ ਚੋਣ ਚ ਪਾ।
ਮੈਂ ਕਿਹਾ ਬਾਈ ਚਾਰੇ ਥਣ, ਕੋਈ ਮਗਰਲੇ ਨਾ ਮਗਰਲਾ ਚੋਲੇ, ਮੂਹਰਲੇ ਨਾ ਮੂਹਰਲਾ ਚੋਲੇ, ਕਾਟੀ ਲੋਟ ਚੋਲੇ ਯਾਰ।
ਉਹ ਅਗਲੇ ਦੀ ਮਰਜ਼ੀ ਹੈ ਕਿ ਨਹੀਂ।
ਹਾਂ।
ਬਾਕੀ ਹੱਥੀਂ ਚੋਲੇ ਬਾਈ, ਮਸ਼ੀਨ ਤੇ ਚੋਲੇ।
ਮਸ਼ੀਨ ਤੇ ਚੋਲੇ, ਜਿਵੇਂ ਮਰਜ਼ੀ ਚੋਲੇ।
ਉਹ ਤੁਹਾਡੀ ਮਰਜ਼ੀ ਆ। ਮੈਂ ਕਹਿਣਾ ਪੂਣੀ ਬਣਾਉਂਦੇ ਵੇ ਦੀ ਹਨਾ ਬਾਈ।
ਮੈਂ ਕਿਹਾ ਬਾਈ ਜਮਾਂ ਨਾਲ ਲਾ ਜਾਣਾ ਲੇਵਾ ਇਹਨੇ।
ਇੱਥੋਂ ਪਤਾ ਲੱਗਦਾ ਅਸਲ ਵਿੱਚ ਚੋਣ ਚ ਹਨਾ।
ਹਾਂ ਵੀਰੇ।
ਜਮਾਂ ਤਹਾਂ ਤੱਕ ਲਿਆਈ ਕਰਮ ਵਾਲੀ ਬਈ ਬਾਲਟੀ ਨੂੰ। ਬਾਈ ਹੁਣ ਤਾਂ ਐ ਲੱਗਦਾ ਲੇਵਾ ਹੀ ਹੈ ਨਹੀਂ ਸੀ ਹਨਾ।
ਹਾਂ, ਅੱਜ ਤਾਂ ਚੋਤੀ। ਸ਼ਾਮ ਨੂੰ ਇੰਨਾ ਹੀ ਲੇਵਾ ਇਹਨੇ ਫੇਰ ਭਰ ਕੇ ਖੜਨਾ।
ਅੱਛਾ।
ਹਾਂ, ਕੋਈ ਅਗਲਾ ਜਿਹਨੇ ਪੈਸੇ ਲਾਉਣੇ ਆ ਬਾਈ ਤਸੱਲੀ ਕਰੇ, ਚਾਰ ਟਾਈਮ ਚੋਵੇ ਆਪਣੇ ਘਰੇ। ਆਪਣੇ ਘਰ ਦੀ ਗਾਰੰਟੀ ਆ, ਅਗਲੇ ਦੀ ਗਾਹਾਂ ਸੇਵਾ।
ਠੀਕ ਹੈ ਬਾਈ।
ਹਾਂ।
ਕਰਮ ਵਾਲੀ ਦੇਖੋ ਬਈ, ਕਾਲਾ ਕੂਲਾ ਮੌਜ ਨਾਲ ਕਰੀ ਜਾਂਦੀ ਆ ਵੀ, ਇਹ ਨਹੀਂ ਹੈਗਾ ਵੀ ਇੱਧਰ ਹੋ ਗਈ ਜਾਂ ਉੱਧਰ ਹੋ ਗਈ ਨਾ, ਜਿੱਥੇ ਕਦੋਂ ਦੀ ਖੜੀ
ਮੈਂ ਕਿਹਾ ਵੀਰੇ, ਜਿੱਥੇ ਪੈਰ ਧਰ ਲਿਆ ਚੱਕਣਾ ਹੀ ਨਹੀਂ ਪੈਰ ਤਾਂ, ਐਂ ਨਹੀਂ ਪਤਾ ਵੀ ਪੈਰ ਚੱਕਣਾ ਕਿਵੇਂ ਆ।
ਸਹੀ ਗੱਲ ਹੈ ਬਾਈ।
ਮਹਿ ਆਪਾਂ ਚੈੱਕ ਕਰਾ ਕੇ ਦੇਵਾਂਗੇ, ਆਪਣੇ ਘਰੋਂ ਅਗਲਾ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਹੈ ਬਾਈ।
ਹਾਂ।
ਬਾਈ ਦੀ ਬਾਈ ਕਰਵਾਈ ਵੀ ਹੈ, ਤੁਸੀਂ ਆਪਦੀ ਤਸੱਲੀ ਕਰਨੀ ਹੈ ਕਰ ਸਕਦੇ ਹੋ, ਚੈੱਕ ਕਰਵਾ ਸਕਦੇ ਹੋ ਕਿ ਨਹੀਂ ਬਾਈ?
ਹਾਂ ਵੀਰੇ, ਆਪਦਾ ਡਾਕਟਰ ਨਾਲ ਲੈ ਕੇ ਆਉਣ।
ਬਾਕੀ ਜ਼ਰੂਰੀ ਹੈ ਚਲੋ ਹਨਾ।
ਹਾਂ, ਕੱਟੀਆਂ ਦੇ ਮੁੱਲ 'ਚ ਹੀ ਆ ਵੀਰੇ।
ਲੈ ਬਈ, ਆ ਬਣਾ ਗਈ ਜਮਾ, ਜਮਾ ਹੀ ਮਾੜਾ ਜਿਹਾ ਬਣਾ ਗਈ ਹੈ ਨਾ।
ਹਾਂ ਬਾਈ।
ਬਣਾ ਗਈ ਜਮਾ, ਆ ਕਰ ਗਈ ਕੱਟ।
ਜਮਾ ਝਾੜ ਗਈ। ਲੈ ਨਿਆਣਾ ਖੋਲ ਕੇ ਆਪਾਂ ਦਿਖਾ ਦਿੰਨੇ।
ਸਹੀ ਗੱਲ ਹੈ, ਖੋਲ ਦੇ।
ਬਲਜਿੰਦਰ, ਐਂ ਤਾਂ ਹੈ ਹੀ ਨਹੀਂ ਵੀ ਪੈਰ ਚੱਕ ਜੋ ਕਿਸੇ ਪਾਸੇ ਵੀ।
ਸਹੀ ਗੱਲ ਆ ਬਈ, ਲੈ ਜਮਾ ਪੂਣੀ ਬਣਾ ਗਈ ਜਮਾ, ਬਾਈ ਦੀ ਗੱਲ ਸਹੀ ਨਿਕਲ ਗਈ, ਲੈ ਕੁਛ ਨਹੀਂ।
ਆ ਲੋ, ਫੋਟੋ ਲਾਉਣੀ।
ਸਹੀ ਗੱਲ ਆ ਬਈ। ਤੇ ਜੇ ਕਿਸੇ ਵੀ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।
ਫੋਟੋ ਲਾਉ।